ਮਾਨਯੋਗ D G P Punjab, D I G border range ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਅ, ਸਫਲਤਾ ਪ੍ਰਾਪਤ ਹੋਈ ਜਦੋਂ ਅਸੀਂ ਇੱਕ ਆਈਐਸਆਈ ਬੈਕਡ ਦਹਿਸ਼ਤਗਰਦਾਨਾ ਤਨਜ਼ੀਮ ਬੀਕੇਆਈ ਦੇ ਛੇ ਆਪਰੇਟਿਵਸ ਕਾਬੂ ਕਰ ਲਏ। ਇਹ ਜਿਹੜਾ ਮੋਡਿਊਲ ਚੱਲ ਰਿਹਾ ਸੀਗਾ, ਇਹ ਇੱਕ ਫੋਰਨ ਬੇਸਡ ਐਂਟੀਟੀ ਮੰਨੂ ਅਗਵਾਨ ਚਲਾ ਰਿਹਾ ਸੀਗਾ। ਤਾਂ ਇਹਦੇ 'ਚ ਅ, ਇਹ ਸ਼ੁਰੂ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਪਿੱਛੇ ਪੰਜਾਬ ਪੁਲਿਸ, ਸੈਂਟਰਲ ਏਜੰਸੀਜ਼ ਔਰ ਯੂਐਸ ਐਫਬੀਆਈ ਦੇ ਕੋਆਰਡੀਨੇਸ਼ਨ ਰਾਹੀਂ ਇੱਕ ਹੈਪੀ ਪਸ਼ੀਆਂ ਨਾਮ ਦਾ ਇੱਕ ਬੀਕੇਆਈ ਟੈਰਰਿਸਟ ਯੂਐਸ 'ਚ ਫੜਿਆ ਗਿਆ। ਤਾਂ ਉਹਨੇ ਕਾਫੀ ਸਾਰੀ ਵਾਰਦਾਤਾਂ ਪੰਜਾਬ ਦੇ ਵਿੱਚ ਕਰਾਈਆਂ ਸੀਗੀਆਂ। ਉਸ ਉਹਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਜਿਹੜਾ ਵੈਕਿਊਮ ਕ੍ਰੀਏਟ ਹੋਇਆ ਅ, ਪੰਜਾਬ ਦੇ ਵਿੱਚ, ਉਸ ਚੀਜ਼ ਨੂੰ ਫਿਲ ਕਰਨ ਲਈ ਬੀਕੇਆਈ ਨੂੰ ਮੰਨੂ ਅਗਵਾਨ ਨੂੰ ਅੱਗੇ ਕਰਤਾ ਕਿ ਤੁਸੀਂ ਉਹਦੀ ਥਾਂ ਲੈ ਲਓ। ਤਾਂ ਇਹਦੇ ਵਿੱਚ ਇਹਨੇ ਪਿੱਛੇ ਵੀ ਕੁਝ ਵਾਰਦਾਤਾਂ ਕਰਾਈਆਂ ਸੀਗੀਆਂ। ਤਾਂ ਇਹ ਜਿਹੜੀ ਸਾਡੀ ਵਾਰਦਾਤ ਹੈਗੀ, ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹਾਂਗਾ। ਇਹ ਅ, ਸੋਲਾਂ ਮਈ ਨੂੰ ਰਾਤ ਕਰੀਬਨ ਸਾਢੇ ਦਸ ਵਜੇ ਅ, ਇੱਕ ਇਨਸੀਡੈਂਟ ਹੁੰਦਾ ਹੈ। ਇੱਕ ਗ੍ਰੇਨੇਡ ਸੁੱਟਿਆ ਜਾਂਦਾ ਹੈ ਇੱਕ ਲਿਕਰ ਵੈਂਡ ਦੇ ਬਾਹਰ, ਫੋਕਲ ਪੁਆਇੰਟ ਏਰੀਆ ਜਿਹੜਾ ਹੈਗਾ। ਬਟ ਇਵੈਂਚੁਅਲੀ ਜਦੋਂ ਪੁਲਿਸ ਤੱਕ ਇਨਫੋਰਮੇਸ਼ਨ ਪਹੁੰਚਦੀ ਹੈ, ਇਹਦੇ 'ਚ ਪਰਚਾ ਦਰਜ ਹੁੰਦਾ ਹੈ। I am very happy to share that within a record time ਇਹ ਜਿਹੜਾ ਕੇਸ ਹੈ ਅਸੀਂ ਟਰੇਸ ਕਰ ਲਿਆ ਐਂਡ ਇਹਦੇ ਵਿੱਚ ਛੇ ਬੰਦੇ ਅਸੀਂ ਕਾਬੂ ਕਰ ਲਏ। ਸੋ ਜਿਹੜੇ ਦੋਸ਼ੀ ਇਹਦੇ 'ਚ ਫੜੇ ਗਏ, ਇਹਦੇ 'ਚ ਇੱਕ ਜਤਿਨ ਕੁਮਾਰ ਰੋਹਨ ਹੈ, ਇਹ ਸ਼ੁਕਰਪੁਰੇ ਦਾ ਹੈ। ਇਹ he was the main executor. ਇਹਨੇ ਅ, ਉੱਥੇ ਅ, ਸ਼ਰਾਬ ਠੇਕੇ ਦੇ ਬਾਹਰ ਗ੍ਰੇਨੇਡ ਸੁੱਟਿਆ ਸੀਗਾ। ਤਾਂ ਇਹੀ ਇੱਕ ਇਹਦੇ 'ਚ ਹੋਰ ਇੱਕ ਐਂਟੀਟੀ ਆਂਦੀ ਹੈ, ਮੈਂ ਬਾਅਦ 'ਚ ਤੁਹਾਨੂੰ ਦੱਸਾਂ ਦੱਸਾਂਗਾ, ਮਨਿੰਦਰ ਬਿੱਲਾ, ਉਹ ਇਹਨਾਂ ਨੂੰ ਸਾਰੀ ਡਾਇਰੈਕਸ਼ਨਸ ਦਿੰਦਾ ਸੀਗਾ, ਇਹ ਉਹਦੇ ਟੱਚ ਸੀਗਾ। ਤਾਂ ਬਾਕੀ ਜਿਹੜੇ ਮੋਡਿਊਲ ਦੇ ਮੈਂਬਰਸ ਇਹਨੇ ਰਿਕਰੂਟ ਕਰਤੇ, ਉਹਨਾਂ ਨੂੰ ਰੋਪ ਇਨ ਕਰਤਾ। ਇਸ ਤੋਂ ਇਲਾਵਾ ਇੱਕ ਬਰਜਿੰਦਰ ਸਿੰਘ ਅ, ਸਾਜਨ ਹੈ, ਤਾਂ ਹੀ ਵਾਸ ਦਾ ਡਰਾਈਵਰ। ਜਦੋਂ ਇਹਨਾਂ ਨੇ ਵਾਰਦਾਤ ਕੀਤੀ ਤਾਂ ਇਹ ਮੋਟਰਸਾਈਕਲ ਚਲਾ ਰਿਹਾ ਸੀਗਾ, ਜਿਹੜੇ ਮੌਕੇ ਤੇ ਗਏ ਸੀਗੇ। ਇਸ ਤੋਂ ਇਲਾਵਾ ਬਹੁਤ ਵਧੀਆ ਕੰਮ ਕਰਦੇ ਹੋਏ ਅ, ਬਟਾਲਾ ਪੁਲਿਸ ਦੀ ਟੀਮ ਨੇ not just ਜਿਹੜੇ ਬੰਦਿਆਂ ਨੇ ਗ੍ਰੇਨੇਡ ਸੁੱਟਿਆ ਸੀਗਾ ਉਹਨਾਂ ਨੂੰ ਫੜਿਆ, ਬਲਕਿ ਇਹਦੇ 'ਚ ਜਿਹੜਾ ਲੌਜਿਸਟੀਕਲ ਮੋਡਿਊਲ ਹੈ ਤਾਂ ਉਹਦੇ ਵਿੱਚ ਵੀ ਦੋ ਬੰਦੇ ਅਸੀਂ ਕਾਬੂ ਕਰ ਲਏ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਗ੍ਰੇਨੇਡ ਹੈ ਅੰਮ੍ਰਿਤਸਰ ਏਰੀਆ ਤੋਂ ਚੁੱਕਿਆ ਸੀਗਾ, ਇਸ ਇੱਕ ਖਾਸ ਜਗ੍ਹਾ ਤੋਂ। ਤਾਂ ਉਹਦੇ ਵਿੱਚ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਗ੍ਰੇਨੇਡ ਚੁੱਕਿਆ ਸੀਗਾ, ਉਹਨਾਂ ਦਾ ਇੱਕ ਦਾ ਨਾਮ ਹੈ ਰਾਹੁਲ ਇੱਕ ਅਬਰਾਹਮ ਐਟ ਰੋਹਿਤ ਔਰ ਇੱਕ ਸੋਹਿਤ ਸਨ ਆਫ ਮੇਜਰ ਸਿੰਘ ਹੈ, ਇੱਕ ਸ਼ੁਕਰਪੁਰੇ ਦਾ, ਇੱਕ ਕਿਲਾ ਅ, ਦੇਸਾ ਸਿੰਘ ਦਾ ਹੈ। ਇਹ ਦੋ ਵੀ ਇਹਦੇ 'ਚ ਗ੍ਰਿਫਤਾਰ ਹੋਏ। ਤਾਂ ਫਰਦਰ ਇਸ ਤਫਤੀਸ਼ ਨੂੰ ਹੋਰ ਪ੍ਰੋਫੈਸ਼ਨਲੀ ਕਰਦੇ ਹੋਏ, ਇਵਨ ਜਿਹੜਾ ਫਾਈਨਾਂਸ਼ੀਅਲ ਐਂਗਲ ਹੈ, ਪੈਸੇ ਦਾ ਆਦਾਨ ਪ੍ਰਦਾਨ ਜਿਹੜਾ ਹੈਗਾ, ਉਹ ਵੀ ਇਹਦੇ 'ਚ ਇੱਕ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ, ਉਹਦਾ ਨਾਮ ਹੈ ਰਾਹੁਲ ਮਸੀਹ ਸਨ ਆਫ ਲਿੱਟੋ ਮਸੀਹ। ਖਾਤੇ ਦੇ ਵਿੱਚ ਵਾਰਦਾਤ ਤੋਂ ਪਹਿਲਾਂ ਕੁਝ ਪੈਸੇ ਆਏ ਸੀਗੇ, ਉਹਦੀ ਸਾਡੇ ਕੋਲ ਟ੍ਰਾਂਜੈਕਸ਼ਨਸ ਹੈਗੀਆਂ, ਰਿਕਾਰਡ ਵੀ ਹੈਗਾ। ਐਂਡ ਜਦੋਂ ਇਹਨਾਂ ਨੇ ਵਾਰਦਾਤ ਕੀਤੀ, ਫਿਰ ਇੱਕ ਪੋਸਟ ਇਨਸੀਡੈਂਟ ਇੱਕ ਟ੍ਰਾਂਜੈਕਸ਼ਨ ਹੋਈ ਹੈ, ਇਹਨਾਂ ਨੂੰ ਪੈਸੇ ਇਹਨਾਂ ਦੇ ਖਾਤੇ ਦੇ ਵਿੱਚ ਆਏ ਹੈ। ਸੋ ਇਹ ਵੀ ਅਸੀਂ ਇਹਦੇ 'ਚ ਗ੍ਰਿਫਤਾਰ ਕਰ ਲਿਆ। Even there is one Sunil Kumar son of Sohan, ਇਹ ਵੀ ਸ਼ੁਕਰਪੁਰੇ ਦਾ ਹੈ। ਇਸ ਬੰਦੇ ਨੇ ਇਹਨਾਂ ਨੂੰ ਵਾਰਦਾਤ ਤੋਂ ਬਾਅਦ ਪਨਾਹ ਦਿੱਤੀ, ਤਾਂ ਇਹ ਛਠਾ ਬੰਦਾ ਵੀ ਇਹਦੇ 'ਚ ਗ੍ਰਿਫਤਾਰ ਕਰ ਲਿਆ। ਇਹ ਅ, ਜਿਹੜਾ ਮੋਡਿਊਲ, ਜਿਸ ਤਰ੍ਹਾਂ ਮੈਂ ਸ਼ੁਰੂ ਦੇ ਵਿੱਚ ਕਿਹਾ, ਇੱਕ ਮੰਨੂ ਅਗਵਾਨ ਦਾ ਬੰਦਾ ਰਨ ਕਰ ਰਿਹਾ ਸੀਗਾ, ਪਰ ਇਹਨਾਂ ਦਾ ਜਿਹੜਾ ਹੈਂਡਲਰ ਹੈ ਇੱਕ ਮ- ਮ- ਅ, ਮਨਿੰਦਰ ਬਿੱਲਾ ਹੈ, ਇਹ ਦਕੋਹੇ ਦਾ ਰਹਿਣ ਵਾਲਾ ਹੈ, ਕੁਮਾਨ ਥਾਣੇ ਦੇ ਵਿੱਚ ਪੈਂਦਾ ਹੈ। ਇਹਦੀ ਸ਼ਮੂਲੀਅਤ ਅ, ਕਿਲਾ ਲਾਲ ਸਿੰਘ ਦੇ ਵਿੱਚ ਜਿਹੜਾ ਇਨਸੀਡੈਂਟ ਪਿੱਛੇ ਹੋਇਆ ਸੀਗਾ, ਉਹਦੇ 'ਚ ਵੀ ਅ, ਆਈ ਸੀਗੀ। ਹੁਣ ਤੱਕ ਜਿਹੜੀ ਸਾਡੀ ਤਫਤੀਸ਼ ਹੈ, ਇਹਦੇ ਵਿੱਚ ਅਸੀਂ ਜਦੋਂ ਇਹਨਾਂ ਨੂੰ ਪਰਪਸ ਪੁੱਛਿਆ ਇਹਦਾ ਕੀ ਸੀਗਾ, ਤਾਂ ਬੇਸਿਕਲੀ ਇਹ ਟੈਰਰ ਫੈਲਾਣਾ ਚਾਹੁੰਦੇ ਸੀਗੇ, ਦਹਿਸ਼ਤ ਫੈਲਾਣਾ ਚਾਹੁੰਦੇ ਸੀਗੇ ਕਿ ਜੇ ਇਹ ਬਲਾਸਟ ਹੋ ਜਾਂਦਾ ਉੱਥੇ ਅ, ਮੌਕੇ ਤੇ, ਤਾਂ ਅ, ਇਹ ਫਿਰ ਗਾਂਹ ਇਹਨਾਂ ਕੋਲੋਂ ਜਿਹੜੇ ਸ਼ਰਾਬ ਦੇ ਠੇਕੇਦਾਰ ਹੈ, ਉਹਨਾਂ ਕੋਲੋਂ ਐਕਸਟੋਰਸ਼ਨ ਕਰਨੀ ਸੀਗੀ। ਇਹ ਇਹਨਾਂ ਦੀ ਮਨਸ਼ਾ ਸੀਗੀ। So they wanted to stoke terror, ਇਹ ਮੇਨ ਇਹਨਾਂ ਦਾ ਮਕਸਦ ਸੀਗਾ। ਇਨਫੈਕਟ ਇੰਟਰਸਟਿੰਗ ਗੱਲ ਇਹਦੇ 'ਚ ਇਹ ਹੈ ਕਿ ਜਦੋਂ ਇਹਨਾਂ ਨੇ ਰਾਤ ਸਾਢੇ ਦਸ ਵਜੇ ਵਾਰਦਾਤ ਕੀਤੀ, ਤਾਂ ਉਹ ਗ੍ਰੇਨੇਡ ਜਿਹੜਾ ਇਹਨਾਂ ਨੇ ਸੁੱਟਿਆ ਸੀਗਾ, ਉਹ ਨਹੀਂ ਫਟਿਆ। ਤਾਂ ਆਊਟ ਆਫ ਡੈਸਪਰੇਸ਼ਨ, ਫਰਸਟ੍ਰੇਸ਼ਨ, ਕਿਉਂਕਿ ਪੈਨਿਕ ਕੋਈ ਕ੍ਰੀਏਟ ਨਹੀਂ ਹੋਇਆ, ਪੁਲਿਸ ਨੂੰ ਵੀ ਪਤਾ ਨਹੀਂ ਲੱਗਿਆ, ਇਹਨਾਂ ਨੇ ਮੀਡੀਆ ਨੂੰ ਕਾਲਸ ਕਰਨਾ ਸਟਾਰਟ ਕਰਤਾ। ਇਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਪਰਪਸ ਇਹ ਵੀ ਸੀਗਾ ਕਿ ਅਸੀਂ ਆਪਣੇ ਆਪ ਨੂੰ ਹਾਈਲਾਈਟ ਕਰੀਏ। ਜਦੋਂ ਉਹ ਸ਼ੋਹਰਤ ਇਹਨਾਂ ਨੂੰ ਮਿਲੀ ਨਹੀਂ, ਜਦੋਂ ਕੁਝ ਹੋਇਆ ਹੀ ਨਹੀਂ, ਤਾਂ ਇਹ ਆਪੇ ਹੀ ਮੀਡੀਆ ਹਾਊਸਸ ਨੂੰ ਕਾਲ ਕਰਨ ਲੱਗ ਪਏ, ਅਸੀਂ ਜੀ ਵਾਰਦਾਤ ਕੀਤੀ ਹੈ। ਤਾਂ ਇਹ ਬੜਾ ਇੰਟਰਸਟਿੰਗਲੀ ਇਹਦੇ ਵਿੱਚ ਪੁਲਿਸ ਤੋਂ ਪਹਿਲਾਂ ਮੀਡੀਆ ਉੱਥੇ ਪਹੁੰਚ ਗਈ ਐਂਡ ਇਨ the morning ਇਹ ਆਪਣੇ ਫੇਸਬੁੱਕ ਤੇ ਇਹਦੀ ਰਿਸਪੌਂਸਿਬਿਲਟੀ ਚੁੱਕਦੇ ਹੈ ਗੋਪੀ ਨਵਾਂਸ਼ਹਿਰੀਆ ਐਂਡ ਮੰਨੂ ਅਗਵਾਨ। ਤਾਂ ਉਸ ਤੋਂ ਬਾਅਦ ਜਦੋਂ ਸਾਡੀ ਟੀਮਸ ਮੌਕੇ ਤੇ ਅ, ਜਾਂਦੀ ਹੈ, ਤਾਂ ਇਹਦੇ 'ਚ ਜਦੋਂ ਅਸੀਂ ਗ੍ਰੇਨੇਡ ਨੂੰ ਇੰਸਪੈਕਟ ਕਰ ਲਿਆ, ਕਿਉਂਕਿ ਇਹਨਾਂ ਨੂੰ ਡਾਇਰੈਕਸ਼ਨਸ ਇੱਕ ਵੀਡੀਓ ਕਾਲ ਰਾਹੀਂ ਮੌਸੂਲ ਹੋਈ ਸੀਗੀ। ਇਹਨਾਂ ਨੇ ਜਦੋਂ ਗ੍ਰੇਨੇਡ ਚੁੱਕਿਆ, it was in parts, ਉਹ ਅਸੈਂਬਲਡ ਗ੍ਰੇਨੇਡ ਨਹੀਂ ਸੀਗਾ। ਤਾਂ ਇਹਨਾਂ ਨੂੰ ਵੀਡੀਓ ਕਾਲ ਰਾਹੀਂ ਇੰਸਟਰਕਸ਼ਨਸ ਆਉਂਦੀ ਹੈ ਕਿ ਇਹ ਕਿਵੇਂ ਜੋੜਨਾ ਹੈ, ਕਿਵੇਂ ਕਰਨਾ ਹੈ, ਸਾਰਾ ਕੁਝ ਇੱਕ ਟਿਊਟੋਰੀਅਲ ਵਾਂਗੂ ਇਹਨੂੰ ਸਮਝਾਇਆ ਜਾਂਦਾ ਹੈ। But without any technical know how, ਇਹਨਾਂ ਨੂੰ ਪਤਾ ਨਹੀਂ ਸੀਗਾ, ਕੋਈ ਐਕਸਪਰਟੀਜ਼ ਨਹੀਂ ਸੀਗਾ, ਇਹਨਾਂ ਨੇ ਆਪਣੇ ਤਰੀਕੇ ਨਾਲ ਜੋੜਿਆ। ਤਾਂ ਇਵਨ ਜਦੋਂ ਅਸੀਂ ਮੌਕੇ ਤੇ ਗਏ, ਪ੍ਰਾਈਮਾ ਫੇਸੀ ਸਾਨੂੰ ਲੱਗਿਆ ਕਿ ਇਹ ਸ਼ਾਇਦ ਅਸਲ ਗ੍ਰੇਨੇਡ ਵੀ ਨਹੀਂ ਹੈ, it's a dummy grenade, ਜਿਹੜੀ ਸਾਡੀ ਪਹਿਲੀ ਆਬਜ਼ਰਵੇਸ਼ਨ ਸੀਗੀ, ਜਿਸ ਤਰ੍ਹਾਂ ਉਹ ਅਸੈਂਬਲਡ ਸੀਗਾ। ਉਸ ਤੋਂ ਬਾਅਦ ਚਲੋ ਸਾਡੀ ਬੀਡੀ ਟੀਮ ਆਈ, ਬੀਡੀ ਟੀਮ ਨੇ ਮੌਕਾ ਵੇਖ ਲਿਆ, ਉਹਨਾਂ ਨੇ ਉਸ ਉਸ ਨੂੰ ਰਿਕਵਰ ਕਰ ਲਿਆ। Then ਦੇ ਕਨਕਲੂਡਡ ਕਿ ਇਹ ਅਸਲ ਗ੍ਰੇਨੇਡ ਹੈ, it's an R G's grenade. ਉਸ ਤੋਂ ਬਾਅਦ ਉਹਦਾ ਅਸੀਂ ਡਿਸਪੋਜ਼ਲ ਕਰਾਤਾ, ਤਾਂ ਉਹ ਡਮੀ ਗ੍ਰੇਨੇਡ ਨਹੀਂ ਸੀਗਾ। ਸੋ ਉਸ ਤੋਂ ਬਾਅਦ ਅ, ਜਦੋਂ ਇਹ ਸਾਰਾ ਇਨਕਿਸ਼ਾਫ ਹੁਆ, ਜਿਹੜਾ ਇਹਦੇ ਵਿੱਚ ਐਫ ਆਈ ਆਰ ਹੈ, ਉਹਦੇ 'ਚ ਅਸੀਂ ਸੈਕਸ਼ਨ ਇੱਕ ਸੌ ਗਿਆਰਾਂ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ ਹੈ, ਉਹ ਅਸੀਂ ਪਰਚੇ ਦੇ ਵਿੱਚ ਐਡ ਕਰ ਲਿਆ, sixty-one subsection two of B N S plus sections of thirteen, fourteen, sixteen, seventeen, eighteen, eighteen B and twenty of U A P A, ਜਿਹੜਾ ਟੈਰਰ ਕੇਸਿਸ ਦੇ ਵਿੱਚ ਅ, ਅਸੀਂ ਇਨਵੋਕ ਕਰਦੇ ਹਾਂ। ਫਰਦਰ ਇਹਦੇ ਵਿੱਚ ਜਿਹੜਾ ਅ, ਇੱਕ ਬੰਦਾ ਹੈ ਜਿਹਦਾ ਨਾਮ ਜਤਨ ਕੁਮਾਰ ਹੈ, ਤਾਂ ਜਦੋਂ ਅਸੀਂ ਕੱਲ ਇਹਨਾਂ ਦਾ ਰਿਮਾਂਡ ਕੋਰਟ ਵੱਲੋਂ ਹਾਸਲ ਅ, ਅ, ਇਹਨਾਂ ਦਾ ਕਰ ਲਿਆ ਸੀਗਾ, ਉਸ ਤੋਂ ਬਾਅਦ ਇਹਦੇ ਕੋਲੋਂ ਅਸੀਂ ਇੱਕ ਪਿਸਟਲ ਦੀ ਬਰਾਮਦਗੀ ਅ, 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 ਉਹਨੂੰ ਕਰਨ ਲਈ ਲਿਜਾ ਰਹੇ ਸੀਗੇ। ਉਹਦੇ ਵਿੱਚ there was exchange of fire and he was injured in his knee. Uh, then he was shifted to Civil Hospital Batala, but he is safe and uh, uh, stable. Thank you.
ਧਾਰਾਵਾਂ ਤਹਿਤ ਕੇਸ?